ਤੇ ਨੈਕਸਟ ਭਾਜੀ ਫਿਰ ਆਪਾਂ ਬਿਟਕੋਇਨ ਦੀ ਗੱਲ ਕਰਦੇ ਹਾਂ। ਜਿਵੇਂ ਭਾਜੀ ਐਸ ਪੀ ਐਕਸ ਦੇ ਵਿੱਚ ਕੋਈ ਆਪਾਂ ਜ਼ਿਆਦਾ ਮੋਮੈਂਟਮ ਨਹੀਂ ਦੇਖਿਆ ਲਾਸਟ ਪੰਜ ਦਿਨਾਂ ਦੇ ਵਿੱਚ, ਸੇਮ ਆਪਾਂ ਬਿਟਕੋਇਨ ਦੇ ਵਿੱਚ ਦੇਖ ਸਕਦੇ ਹਾਂ। ਬਿਟਕੋਇਨ ਦੇ ਵਿੱਚ ਜਿਹੜਾ ਸਪੋਰਟ ਏਰੀਆ ਬਣਿਆ ਜੀ, ਲਾਸਟ ਵੀਕ ਦੀ ਆਪਾਂ ਗੱਲ ਕਰੀਏ ਏਟੀ ਥ੍ਰੀ ਥਾਊਸੈਂਡ ਦਾ ਬਣਦਾ ਤੇ ਰੈਜ਼ਿਸਟੈਂਸ ਏਰੀਆ ਇੱਥੇ ਦੇਖ ਸਕਦੇ ਹਾਂ ਏਟੀ ਸੈਵਨ ਥਾਊਸੈਂਡ ਦਾ। ਕੋਈ ਜ਼ਿਆਦਾ ਮੋਮੈਂਟਮ ਨਹੀਂ ਸੀਗਾ ਲਾਸਟ ਵੀਕ, ਬਟ ਉਸ ਤੋਂ ਪਹਿਲਾਂ ਵੀਕ ਆਪਾਂ ਦੇਖ ਸਕਦੇ ਹਾਂ ਇੱਕ ਸਪੋਰਟ ਏਰੀਆ ਸੈਵਨਟੀ ਸੈਵਨ ਥਾਊਸੈਂਡ ਦੇ ਆਸ-ਪਾਸ ਬਣਦਾ ਜੀ।
ਸੋ ਤੁਹਾਨੂੰ ਪਤਾ ਬਿਟਕੋਇਨ ਵੀਕਐਂਡ ਤੇ ਵੀ ਟ੍ਰੇਡ ਕਰਦੀ ਹੈ। Bitcoin is making a nice consolidation, ਬਹੁਤ ਵਧੀਆ। ਮੈਂ ਦੋ ਲਾਈਨਾਂ ਡਰਾ ਕੀਤੀਆਂ ਹੈਗੀਆਂ, ਇੱਕ ਤੁਸੀਂ ਟੌਪ ਤੇ ਦੇਖੋਗੇ, ਇੱਕ ਤੁਸੀਂ ਬਾਟਮ ਤੇ ਦੇਖੋਗੇ। ਸੋ ਇਹਦੇ ਵਿੱਚ, ਇਸ ਰੇਂਜ ਦੇ ਵਿੱਚ ਇਹਦੀ ਜਿਹੜੀ ਆਪਣੇ ਬਿਟਕੋਇਨ ਦੀ ਕਾਫੀ ਕੰਸੋਲੀਡੇਸ਼ਨ ਬਹੁਤ ਵਧੀਆ ਹੋ ਰਹੀ ਹੈਗੀ ਆ।
ਜੀ।
ਪਰ ਇਹਦੇ ਵਿੱਚ ਤੁਸੀਂ ਆ ਜਿਹੜੀ ਟੌਪ ਲਾਈਨ ਹੈ, ਜੇ ਤਾਂ ਇਹ ਬ੍ਰੇਕ ਹੋ ਗਈ ਉੱਪਰ ਨੂੰ, ਫਿਰ ਤਾਂ ਇਹ ਬਿਟਕੋਇਨ the it's gonna break out to the upside. ਪਰ ਜੇ ਆ ਬਾਟਮ ਜਿਹੜੀ ਹੈਗੀ ਆ, ਜੇ ਇੱਥੋਂ ਬ੍ਰੇਕ ਆਊਟ ਹੋਊਗੀ ਥੱਲੇ ਨੂੰ, then we are going to the downside. So watch this range. Uh, I think uh, ਜੇ ਅਸੀਂ ਦੇਖਿਆ ਜਾਵੇ ਨਾ ਗਿਨੀ, ਮੈਨੂੰ ਲੱਗਦਾ ਵੀਕ ਦੋ ਵੀਕ ਹੱਲੇ ਇਸ ਰੇਂਜ ਦੇ ਵਿੱਚ ਹੀ ਰਹੂਗੀ, ਜਿਸ ਹਿਸਾਬ ਨਾਲ ਬਿਟਕੋਇਨ ਟ੍ਰੇਡ ਕਰ ਰਹੀ ਆ।